ਯਾਰ ਯਾਹਦਾ ਨਹੀਂ ਕਿ ਉਹ ਯਾਰ ਪਿੱਛੇ ਨਹੀਂ ਘੜਨੀ ਡੇਢ ਮਿੰਟ ਤੋਂ ਪਹਿਲਾਂ ਕਿੱਦਾਂ ਪਿੱਛੇ ਲੈ ਜਾਵਾਂਗੇ ਅਸੀਂ ਤੁਸੀਂ ਪਿੱਛੇ ਲੈ ਜਾਓ ਇਹਦਾ ਮੈਟਰ ਹੈ ਮੈਂ ਤਾਂ ਪਿੱਛੇ ਖੜ ਦੇਣਾ ਹੈ ਯਾਰ ਸਾਈਡ ਤੇ ਘੜਾ ਦਈਏ ਸਾਈਡ ਤੇ ਘੜਾ ਕੇ ਸਾਈਡ ਤੇ ਲਵਾਓ ਸਾਈਡ ਤੇ ਘੜਾ ਆਰਮੀ ਮੈਨ ਬੰਦਾ ਹਾਂ ਮੈਂ ਯਾਰ ਇੱਕ ਮਿੰਟ ਪਿੱਛੇ ਘਲਾਓ ਇਹਨੂੰ ਸਾਈਡ ਤੇ ਘੜਾਓ ਕੀ ਵੀਡੀਓ ਬਣਾਉਂਦੇ ਹੋ ਵੀਡੀਓ ਵੀਡੀਓ ਤੂੰ ਸਾਡੇ ਕੋਲ ਵੀਡੀਓ ਲੱਗ ਕੇ ਦਫਾ ਹੋ ਨਹੀਂ ਕਰ ਨਹੀ ਕਰ ਨਹੀ ਕਰ ਨਹੀ ਕਰਦਾ ਵੀਡੀਓ ਦਾ ਨਹੀਂ ਆਹ ਦੱਸ ਪੂ ਦਾ ਨਹੀਂ ਆਹ ਜਿਆ ਕੁਝ ਹੁੰਦਾ ਅਸੀਂ ਸਮਝ ਲੈ ਸੱਚ ਨੂੰ ਬੋਲ ਉਹ ਇੱਡਾ ਜਿਗਰਾ ਵੀ ਮੈਂ ਬੰਦਾ ਉੱਪਰ ਜਾ ਕੇ ਦੱਸਦਾ ਦੋਲਦਾ ਉਹਨੂੰ ਉਹਦੇ ਤੇ ਕੇਸ ਪਾਉਂ ਤੈਨੂੰ ਵੀ ਛੇ ਬੰਦੇ ਨੇ ਕੇਸ ਪਾਇਆ ਮੈਂ ਇੱਥੇ ਕੱਲ ਨਿਹੜਾਈ ਹੋਊਦੀ ਬਾਅਦ ਇਸ ਨੂੰ ਆਇਆ ਪੈਸੇ ਰੱਖਦਾ ਕਿਉਂ ਇਹ ਪ੍ਰੋਫੈਸ਼ਨਲ ਕੰਮ ਦਿੰਦਾ ਇਹਨਾਂ ਦੇ ਪਿੱਛੇ ਬੰਦੇ ਇੱਥੇ ਰੱਖੇ ਆ ਵੀਰੇ ਆਂ ਤੋਂ ਪਹਿਲਾਂ ਵਧੀਆ ਬੰਦੇ ਰੱਖੋ ਪਹਿਲੇ ਆਂ ਤੋਂ ਪਹਿਲਾਂ ਬੰਦਾ ਲਾ ਰੋ ਮੈਂ ਕੱਲ ਆਇਆ ਇਹ ਇੱਥੇ ਕਿਹਦੇ ਵੀ ਉਹਨਾਂ ਕਹਿੰਦੇ ਫੋਨ ਕੀਤਾ ਵੀ 8-10 ਬੰਦੇ ਉੱਥੇ ਇਕੱਠੇ ਹੋਏ ਨੇ ਉਹਦੇ ਸੱਚ ਕਰਪਾਨਾ ਮਾਰੀਆਂ ਵਾ ਇੱਧਰ ਦੇਖੋ ਪਿੱਛੇ ਇਹ ਮੈਂ ਕੱਲ ਲਿਖ ਕੇ ਆਇਆ ਇਹ ਤੇ ਤੂੰ ਹੋਣ ਕੀ ਫਾਇਦਾ ਨਹੀਂ ਬੰਦਾ ਮੋਕੇ ਦੇ ਭਾਈ ਜੀ ਹੁਣ ਦਾਣਾ ਮੋਕੇ ਦੇ ਬੰਦੇ ਹੋਣਗੇ ਲਾ ਰੋ ਨਾ ਸਾਇਦ ਇੱਕ ਪਉ ਫੇਰ ਇੱਥੇ ਪਤਾ ਨਹੀਂ ਕਿੰਨਾ ਤੇ ਪੂਲ ਸਾਈਜ਼ ਇੱਕ ਨਸਬੀ ਇੱਥੇ ਲੜਾਈ ਨਹੀਂ ਸੀ ਹੋਈ ਝਗੜਾ ਨੇ ਮੈਨੇਜਰ ਸਾਹਿਬ ਨੂੰ ਕੋਈ ਵੀ ਇੱਥੇ ਲਵਾ ਦੇ ਵੀ ਇੱਥੇ ਕੋਈ ਝਗੜਾ ਨਹੀਂ ਸੀ ਹੁੰਦਾ ਜੇ ਜਾਈ ਇਹ ਤੇ ਅਸਰ ਜੋ ਆਪ ਕੋਲ ਆਇਆ ਉਹਨੂੰ ਪੁੱਛਿਆ ਪਿੱਛੇ ਉਹਨੇ ਜਿਹੜਾ ਮੈਨੂੰ ਕਹੇ ਗੱਲ ਤਾਂ ਹੀ ਪਤਾ ਕਹਿੰਦਾ ਮੈਂ ਤੇ ਹੁਣ ਆਇਆ ਹਾਂ ਕਹਿੰਦਾ ਮੈਨੂੰ ਨੰਬਰ ਜੀ ਹਾਂ ਜੀ ਕੱਲ ਜੀ ਪਰਸ ਦੇ ਵਿੱਚ ਘਟਨਾ ਆਈ ਹੈ ਕੀ ਘਟਨਾ ਸਰ ਅਮਰਸਰ ਤੋਂ ਆ ਰਹੇ ਕਿ ਮੇਰਾ ਬੇਟਾ ਨਿੰਦਰਜੀਤ ਸਿੰਘ ਫੌਜੀ ਆ ਔਨ ਡਿਊਟੀ ਆ ਤੇ ਟੂਲ ਪਲਾਜੇ ਵਾਲਿਆਂ ਨਾਲ ਤੂੰ ਤੂੰ ਮੈਮੋ ਦੀ ਨਿੱਕੀ ਮੁੱਟੀ ਗੱਲ ਤੂੰ ਤੇ ਉਹਨਾਂ ਨੇ ਮਤਲਬ ਇਹਨੇ ਤਵਾਰਾ ਮਾਰ ਗਿਆ ਨੇ ਦੇ ਸਿਰ ਦੇ ਵਿੱਚ ਟੂਲ ਪਲਾਜੇ ਵਾਲਿਆਂ ਨੇ ਤੇ ਮਤਲਬ ਜ਼ਖਮੀ ਕਰ ਤਾ ਉਹਨੂੰ ਤਿੰਗਵੀ ਸਟਾ ਲਗੀਆਂ ਕੀ ਕਰਨ ਕੋਈ ਝਗੜਾ ਹੋਇਆ ਕੀ ਕਰਨ ਸੀ ਨਹੀਂ ਨਿੱਕੀ ਮੋਟੀ ਗੱਲ ਤੇ ਕੋਈ ਉਹਦੇ ਵੱਲੋਂ ਤੇ ਕੋਈ ਗਾਰਵਾਈ ਨਹੀਂ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਨੇ ਅੰਦਰੋਂ ਫੜ ਕੇ ਉਹਦੇ ਇਹ ਕਾਲਰ ਤੋਂ ਖਿੱਚ ਗਏ ਉਹਦੇ ਬਟਨ-ਬੂਟਨ ਤੋੜਤੇ ਤੇ ਉਹਦੀ ਵਜਨ ਤੂੰ ਤੂੰ ਮੈਂ ਮੈਂ ਤੂੰ ਬਾਚ ਇਹਨਾਂ ਨੇ 15-20 ਜਣੇ ਇਕੱਠੇ ਹੋ ਗਏ ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ ਅਸੀਂ ਮੰਗ ਕਰਦੇ ਆਂ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਟੂਲ ਪਲਾਜੇ ਦੇ ਜੋ ਵੀ ਹੈਗੇ ਇੱਥੇ ਸੀਨੀਅਰ ਵਗੈਰਾ ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਮਤਲਬ ਇਹ ਲਵਾਰਾਂ ਵਾਲੇ ਬੰਦੇ ਜਿਹੜੇ ਰੱਖੇ ਆ ਕਦੇ ਵਾਤੇ ਰੱਖੇ ਗਏ ਹਾਂਜੀ ਵਾਲੇ ਟੋਲ ਨਾਕੇ ਤੇ ਇੱਕ ਕਰਕੇ ਪਹੁੰਚੇ ਆ ਮੈਂ ਸਾਬਕਾ ਸੈਨਿਕ ਕੁਐਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਪਰ ਮਾਝਾ ਜਨ ਮੀਨਟੀ ਮਾ ਵੱਲੋਂ ਇੱਥੇ ਰਿਪਰੈਜ਼ੈਂਟ ਕਰਨ ਆਇਆ ਹਾਂ ਕਿਉਂਕਿ ਅਸੀਂ ਹਰ ਪੀੜਤਾਂ ਦੀ ਮਦਦ ਵਾਸਤੇ ਸਾਬਕਾ ਸੈਨਿਕ ਮਾਝਾ ਜਨ ਵੱਲੋਂ ਜੋ ਕੈਂਪ ਲਾਇਆ ਉਹਦੇ ਵਿੱਚ ਬਹੁਤ ਜ਼ਿਆਦੇ ਬੀਜੀ ਹਾਂ ਪਰसों ਰਾਤ 117 ਇੰਜੀਨੀਅਰ ਰੈਜiment ਦਾ ਲੜਕਾ ਹੈ ਜੋ ਟ੍ਰਾਂਸਫਰ ਹੋ ਕੇ ਦੂਸਰੀ ਜਗ੍ਹਾ ਪੋਸਟਿੰਗ ਜਾ ਰਿਹਾ ਹੈ ਉਹ ਡਿਊਟੀ ਫੌਜੀ ਜਿਹਦੇ ਨਾਲ 6 ਵਜੇ ਇੱਥੇ ਮਨਾਵਲੇ ਤੋਲਨਾਕੇ ਤੇ ਵੱਡ ਫੱਟ ਕੀਤੀ ਜਿਹਦੀਆਂ ਫੋਟੋਆਂ ਮੋਬਾਈਲ 'ਚ ਜਿਹਦਾ ਸਿਰ ਵੱਢਿਆ ਗਿਆ ਹੱਥ ਵੱਢਿਆ ਉਸ ਵਿਸ਼ੇ 'ਚ ਅੱਜ ਅਸੀਂ ਇੱਥੋਂ ਦੀ ਜਿਹੜੀ ਮੇਨ ਅਥਾਰਟੀ ਆ ਤੋਲਨਾਕਾ ਮਨਾਵੜ ਮੈਨੇਜਰ ਰਜੇਸ਼ ਜੀ ਉਹਨਾਂ ਨੂੰ ਮਿਲਣਾ ਹੈ ਪਰ ਉਹ ਸਾਨੂੰ ਅਜੇ ਮਿਲੇ ਨਹੀਂ ਉਹਨਾਂ ਦਾ ਸ਼ਵਾਸਨ ਦਿੱਤਾ ਅਸੀਂ ਇਹ ਕਰਕੇ ਇੱਥੇ ਪਹੁੰਚਿਆ ਵੀ ਤੋਲਨਾਕੇ ਦੇ ਜੋ ਦੇਸ਼ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ ਫੌਜੀ ਸੈਨਿਕ ਜਦੋਂ ਇਹ ਬਲੈਕਆਊਟ ਹੋਇਆ ਸੀ ਇਹ ਪਹਿਲਗਾਉਂਦਾ ਆਇਆ ਸੀ ਤੇ ਤੁਸੀਂ ਆ ਸਾਰੇ ਜਾਣਦੇ ਭਲੀ ਭਾਤਵੀ ਸੇਨਾ ਹੀ ਲੜ ਸਕਦੀ ਆ ਬਾਕੀ ਆਪਾਂ ਸਾਰੇ ਲੜ ਸਕਦੇ ਆ ਦੇਸ਼ ਦੀ ਸੁਰੱਖਿਆ ਚ ਜੋ ਦੇਸ਼ ਦੀ ਰੱਖਿਆ ਕਰਦੇ ਆ ਉਹ ਫੌਜੀ ਟੋਲ ਨਾਕੇ ਤੇ ਉਹਨੇ ਹਾਨ ਮਾਰਿਆ ਜਿਹਦੇ ਵਿੱਚ ਟੋਲ ਨਾਕੇ ਦੇ ਇਸ ਨਾਕੇ ਦੇ ਉੱਤੇ ਬੰਦਿਆਂ ਨੇ ਤਲਵਾਰਾਂ ਤੇ ਦਾਹ ਨਾਲ ਉਹਨੂੰ ਵੱਢਿਆ ਗਿਆ ਪਹਿਲਾਂ ਮੈਂ ਅਪੀਲ ਕਰਦਾ ਵਾਂ ਵੀ ਇਸ ਤਰ੍ਹਾਂ ਦੇ ਜਿਹੜੇ ਹਥਿਆਰਾਂ ਵਾਲੇ ਬੰਦੇ ਟੋਲ ਨਾਕੇ ਦੇ ਅਮਪਲਾਈ ਕਿਉਂ ਰੱਖੇਗੇ ਦੂਸਰਾ ਸਰਕਾਰ ਜਦੋਂ ਸਾਨੂੰ ਗੱਡੀਆਂ ਦਿੰਦੀ ਆ ਤੇ ਕਿੰਨਾ ਟੈਕਸ ਲੈਂਦਾ ਤੁਸੀਂ ਵੀ ਜਾਣਦੇ ਤੇ ਇਹ ਟੋਲ ਨਾ ਕੇ 50 50 ਕਿਲੋਮੀਟਰ ਤੇ ਕਿਉਂ ਲਾਏ ਗਏ ਇਹ ਟੋਲ ਨਾਕਾ ਜੇ ਹੋਣਾ ਵੀ ਚਾਹੀਦਾ ਤੇ 300 ਕਿਲੋਮੀਟਰ ਨਹੀਂ ਤੇ ਸਰਕਾਰ ਨੂੰ ਟੋਲ ਨਾਕਾ ਕੇ ਵੈਸੇ ਖਤਮ ਕਰਨੇ ਚਾਹੀਦੇ ਪ੍ਰਾਈਵੇਟ ਕੰਪਨੀਆਂ ਦੀਆਂ ਜੇਬਾਂ ਭਰਨ ਵਾਸਤੇ ਇਹ ਸਰਕਾਰੀ ਧਾਰਿਆਂ ਦੇ ਵਿੱਚ ਮਿਲ ਕੇ ਜਿਹੜੇ ਅਪਰਾਲੇ ਕੀਤੇ ਜਾ ਰਹੇ ਆ ਇਹ ਮਿਲੇ ਜਾ ਰਹੇ ਇਹ ਬਹੁਤ ਨਿੰਦਣਯੋਗ ਆ ਇੱਕ ਸੈਨਿਕ ਨੂੰ ਜਨ ਤੋਂ ਮਾਰਨ ਵਾਸਤੇ ਇਹ ਬੰਦਿਆਂ ਨੇ ਕਾਰਵਾਈ ਕੀਤੀ ਜੋ ਆ ਜੰਡਿਆਲੇ ਦੇ ਲਾਗੇ 421 ਇੰਜੀਨੀਅਰ ਰਜਮਟ ਆ ਜਿਹਦੇ ਵਿੱਚ ਮੁੰਡਾ ਭੱਜ ਕੇ ਜਾ ਕੇ ਬਚਿਆ ਉਥੋਂ ਫਿਰ ਮਿਲਟਰੀ ਹਸਪੀਟਲ ਅਮਰਸਰ ਐਮਚਾ ਚ ਉਹਨੂੰ ਐਡਮਿਟ ਕਰਾਇਆ ਗਿਆ ਜਿਹਦੇ ਤੇ ਸੀਐਮਪੀ ਯੂਨਟ ਤੇ ਉਹਨਾਂ ਦੇ 2आईसी ਅਸ਼ੀਸ਼ ਸਾਹਿਬ ਫਿਰ ਤੇ ਕਾਰਵਾਈ ਕਰਨ ਦੇ ਅੱਜ ਸਵੇਰੇ ਮੈਂ ਡੀਐਸਪੀ ਰਵਿੰਦਰ ਜੰਡਿਆਲੇ ਨਾਲ ਗੱਲ ਕੀਤੀ ਸੀ ਉਹਨਾਂ ਨੇ ਕਿਹਾ ਸਾਰੇ ਨਾਲ ਤੇ ਅਸੀਂ ਪਰਚਾ ਕਰ ਲਿਆ ਤੇ ਆਰਮੀ ਵੀ ਦਾ ਇਨਵੈਸਟੀਗੇਸ਼ਨ ਕਰ ਰਹੀ ਮੈਂ ਦੋਵਾਂ ਸੰਗਠਨਾਂ ਦਾ ਪ੍ਰਸ਼ਾਸਨ ਦਾ ਤੇ ਆਰਮੀ ਦਾ ਧੰਨਵਾਦ ਕਰਦਾ ਜਿਹੜੇ ਕਾਰਵਾਈ ਕਰਨ ਦੇ ਪਰ ਅਸੀਂ ਆਰਗੇਨਾਈਜੇਸ਼ਨ ਤੌਰ ਤੇ ਇੱਥੇ ਪਹੁੰਚੇ ਹਥਿਆਰਬੰਦ ਕਿਉਂ ਰੱਖੇ ਨਾ ਗੁਰਜੀ ਕੀ ਫਤਿਹ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਫਤਿਹ ਮੈਂ ਵੈਟਰਨ ਫਾਇਰ ਆਰਗੇਨਾਈਜੇਸ਼ਨ ਇੰਡੀਆ ਸੀਨੀਅਰ ਵਾਈਸ ਕੈਪਟਨ ਜਸਵੰਤ ਸਿੰਘ ਅੱਜ ਅਸੀਂ ਇਸ ਲਈ ਇਕੱਠੇ ਹੋਏ ਆ ਕਿ ਇੱਕ ਨਾਇਕ ਮਨਿੰਦਰ ਸਿੰਘ ਵਾਰਮਨ ਸੈਵਨ ਇੰਜੀਨੀਅਰ ਰਿਮੈਂਟ ਦਾ ਜੋ ਬੱਚਾ ਇਥੋਂ ਟੂਲ ਪਲਾਜੇ ਤੋਂ ਕ੍ਰਾਸ ਕਰ ਰਿਹਾ ਸੀ ਜਿਸ ਕਾਰਨ ਥੋੜੀ ਸੀ ਇੱਕ ਨਾਰਮਲ ਕਾਰਨ ਉਹਨਾਂ ਇਹਨਾਂ ਟੂਲ ਪਲਾਜਾਂ ਵਾਲਿਆਂ ਨੇ ਕੋਈ 10 ਤੋਂ 15 ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਸਾਟਾ ਸਿਰ ਦੇ ਵਿੱਚ ਦਾਅ ਮਾਰਿਆ ਬਾਜੂ ਕੱਟੀ ਗਈ ਆ ਹੱਥ ਕੱਟਿਆ ਗਿਆ ਜੋ ਅੰਮ੍ਰਿਤਸਰ ਐਮਚ ਦੇ ਵਿੱਚ ਐਡਮਿਟ ਹੈ ਉਹ ਉਸ ਟਾਈਮ ਰਾਤ ਨੂੰ 10 ਵਜੇ ਗਿਆ ਜਿਹਦੀ ਵਜ੍ਹਾ ਨਾਲ ਐਮਚ ਵਿੱਚ ਓਡੀ ਦੇ ਵਿੱਚ ਸਚਿੰਗ ਹੋ ਰਹੀ ਸੀ ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੂਲੋਜੀਆ ਵਾਲਿਆਂ ਦਾ ਬਹੁਤ ਨਿੰਦਨਯੋਗ ਗੱਲ ਆ ਜੋ ਕਿ ਇੱਕ ਆਰਮੀ ਦੇ ਨਾਲ ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ ਜੋ ਕਿ ਆਰਮੀ ਜਵਾਨ ਮਾਰ ਖਾਏ ਚੈਨਾ ਦੇ ਬਾਰਡਰ ਤੇ ਵੀ ਮਾਰ ਖਾਏ ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਇੱਥੇ ਸਿਵਲ ਪਬਲਿਕੋ ਵੀ ਮਾਰ ਖਾਏ ਇਹ ਆਰਮੀ ਦੀ ਇੰਨੀ ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਕ ਹੈ ਇਹ ਇੰਡੀਆ ਦੇ ਇੰਨੇ ਹੀ ਰਿਸਪੈਕਟ ਕਰਦੇ ਨੇ ਕਿਉਂਕਿ ਦੋਨੋਂ ਸਾਈਡ ਤੇ ਮਾਰ ਖਾਏ ਜਵਾਨ ਇੱਥੇ ਸਿਵਲ ਕੋਈ ਮਾਰ ਖਾਦੇ ਜਾਂ ਕਿ ਐਮਚ ਇਹ ਦੇ ਵਿੱਚ ਲੋ ਤੁਹਾਨੂੰ ਫੋਟੋਆਂ ਵਿੱਚ ਪਾਈਏ ਕੀ ਹਾਲ ਹੈ ਔਰ ਬਾਰਡਰ ਤੇ ਵੀ ਇਹ ਮਾਰ ਖਾਏ ਇਸ ਕਰਕੇ ਬਹੁਤ ਜਿੰਨ ਨਾਲ ਜੋਗ ਆ ਜੋ ਮੇਰੇ ਨਾਲ ਮੇਰੀ ਟੀਮ ਸਾਰੀ ਪ੍ਰੈਜ਼ੀਡੈਂਟ ਸੁਭਿਦਰ ਮੇਜਰ ਦਿਲਬਾਗ ਸਿੰਘ ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ ਪਰ ਸਾਰੀ ਮੰਗ ਕਰਦੇ ਪਰਨਸ਼ਾ ਵਾਲੋਂ ਕੋਈ ਮੰਗ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪਵੈਂਚ ਚੁੱਕਿਆ ਜਾਵੇ ਜੋ ਜਿਹ ਟੂਲ ਪਲਜੇ ਨੂੰ 블랙리스트 ਚ ਪਾਇਆ ਜਾਏ ਔਰ ਜਿੱਦਾਂ ਮੇਰ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ ਉਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ ਜੋ ਕਿ ਅਗਲਕ ਕਿਉਂਕਿ ਜੋ ਹਥਿਆਰ ਬੰਦ ਇੱਥੇ ਬੰਦੇ ਰੱਖਦੇ ਕਿਉਂ ਰੱਖਦੇ ਨੇ ਇਹ ਬੰਦਿਆਂ ਨੂੰ ਲੋਕਾਂ ਨੂੰ ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖਿਆ ਜੇ ਹੋਇਆ ਉਸ ਕੇਸ ਤਾਂਗਲਾ ਵੀ ਹੋ ਸਕਦਾ ਹੈ ਬਾਤचीत DNA ਵੀ ਹੋ ਸਕਦਾ ਹੈ ਜੇ ਆਰਮੀ ਦਾ ਜਵਾਨ ਬਦੀਕੀ ਵੀ ਕਰਦਾ ਹੈ ਕੋਈ ਤਾਂ ਪੁਛਾਰਸ਼ ਨੂੰ ਬੁਲਾਓ ਪੁਲਿਸ ਨੂੰ ਬੁਲਾਓ ਉਹ ਸੀਐਮਪੀ ਦੇ ਅੰਦਰ ਦਿਓ ਇਹ ਥੋੜਾ ਹੋ ਸਕਦਾ ਕਿ ਉਹਨਾਂ ਕੱਟ ਦੋ ਜੇ 22 ਚਾਂਸ ਕਿਰਪਾਨ ਸਿਰ ਦੇ ਵਿੱਚ ਵੱਜ ਜਾਂਦੀ ਮੁੰਡਾ ਬਰਬਾਦ ਹੋ ਜਾਂਦਾ ਇਹ ਕ ਇੱਕ ਨਾਰਮਲ ਬੰਦਾ ਮਾਰ ਕੇ ਛੁੱਟ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੁਬੇਦਾਰ ਮੇਜਰ ਆਰਡਰੀ ਕੈਪਟਨ ਨਿਰਮਲ ਸਿੰਘ ਮੇਰੀ ਪੇਰੈਂਟਸ ਜੁਨਿਅਰ 117 ਇੰਜੀਨੀਅਰਿੰਗਮੈਂਟ ਹੈ ਔਰ ਜਿਸ ਲੜਕੇ ਨੂੰ ਮਨਿੰਦਰ ਸਿੰਘ ਨੂੰ ਮਾਨਾ ਵਾਲੇ ਟੂਲ ਪਲਾਜੇ ਦੇ ਉੱਪਰ ਜੋ ਟੂਲ ਪਲਾਜੇ ਦੇ ਗੁੰਡਾਗਰਦੀ ਵਾਲੇ ਸਟਾਪ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਆ ਬੱਡ ਫੱਟ ਕੀਤੀ ਗਈ ਆ ਉਹ ਲੜਕਾ ਮੇਰੀ ਯੂਨਿਟ ਦਾ ਹੈ ਤੇ ਮੈਂ ਉਹਦੀ ਯੂਨਿਟ ਦਾ ਹੋਣ ਕਰਕੇ ਮੈਂ ਸਿੱਖ ਦਬਾਨਾ ਦਲ ਦਾ ਭਾਈ ਬਲਦੇਵ ਸਿੰਘ ਜੀ ਬਡਾਲਾ ਜੀ ਦੀ ਜਥੇਬੰਦੀ ਦਾ ਸਕੱਤਰ ਹੋਣ ਕਰਕੇ ਵੈਟਰਨ ਵੇਲੇ ਫਿਰ ਆਰਗੇਨਾਈਜੇਸ਼ਨ ਦਾ ਮੈਂਬਰ ਹੋਣ ਕਰਕੇ ਅੱਜ ਇੱਥੇ ਟੂਲ ਪਲਾਜ਼ੇ ਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਭਾਰੀ ਇਕੱਠ ਦੇ ਵਿੱਚ ਨਮਾਇंदे ਪਹੁੰਚੇ ਨੇ ਤੇ ਮੈਂ ਸਿੱਖ ਦਬਾਨਾ ਦਲ ਵੱਲੋਂ ਆਪਣੀ ਹਾਜ਼ਰੀ ਪਰਦਾ ਹੋਇਆ ਇੱਥੇ ਪਹੁੰਚਿਆ ਤੇ ਜਿਹੜੀ ਇਹ ਲੜਕੇ ਦੇ ਨਾਲ ਕੁੱਟਮਾਰ ਇਹਨਾਂ ਨੇ ਇੱਥੇ ਟੂਲਪਲੇਸ ਜੇ ਤੇ ਕੀਤੀ ਆ ਇਹ ਬਹੁਤ ਹੀ ਜ਼ਿਆਦਾ ਨਿੰਦਨਯੋਗ ਆ ਉਸ ਲੜਕੇ ਨੂੰ ਜਦੋਂ ਇਹਨਾਂ ਨੇ ਇੱਥੋਂ ਕੁੱਟਮਾਰ ਕੀਤੀ ਆ ਉਹ ਇੱਕ ਟ੍ਰੇਡ ਜਵਾਨ ਸੀ ਇਸ ਕਰਕੇ ਇਹਨਾਂ ਤੋਂ ਛੁੱਟ ਕੇ ਉਹ ਸਾਡਾ ਜੰਡੇਆਲੇ ਦੇ ਵਿੱਚ ਬਿਲਕੁਲ ਇੱਥੋਂ ਟੂਲਪਲੇਸ ਜੇ ਤੋਂ ਨੀਰੈਸਟ 421 ਇੰਜੀਨੀਅਰ ਸਕਾਡਨ ਹੈ ਇਹ ਬੰਦੀ ਦੀ ਕੀ ਮੰਗ ਹੈਗੀ ਮੇਨ ਮੰਗ ਕੀ ਹੈ ਉਹ ਦੱਸੋ ਕੀ ਮੰਗ ਮੇਨ ਮੰਗ ਸਾਡੀ ਇਹੋ ਹੀ ਆ ਵੀ ਜਿਹੜਾ ਟੋਲ ਪਲਾਜੇ ਸੀਗੇ ਇਹ ਪਹਿਲਾਂ ਤਾਂ ਇੱਕ ਲੋਕਾਂ ਨੂੰ ਲੁੱਟਦਾ ਜਰੀਆ ਬਣੇ ਹੋਏ ਨੇ ਤੇ ਹੁਣ ਲੁੱਟ ਦੇ ਨਾਲ-ਨਾਲ ਹੁਣ ਲੋਕਾਂ ਨੂੰ ਕੁੱਟਣ ਦਾ ਵੀ ਜਰੀਆ ਬਣ ਗਏ ਨੇ ਪ੍ਰਸ਼ਾਸਨ ਨੂੰ ਤੇ ਅਸੀਂ ਜਿਹੜੀ ਪੰਜਾਬ ਸਰਕਾਰ ਆ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਜਿਹੜੇ ਟੋਲ ਪਲਾਜੇ ਨੇ ਇਨਾਂ ਦੀ ਲੁੱਟ ਵੀ ਢਾਈ ਜਾਵੇ ਤੇ ਇਨਾਂ ਦੀ ਕੁੱਟ ਵੀ ਢਾਈ ਜਾਵੇ ਇਹ ਤੇ ਜਿਹੜਾ ਜਵਾਨ ਜਿਹਨੂੰ ਕੁੱਟਮਾਰ ਹੋਈ ਆ ਉਹ ਆਨ ਡਿਊਟੀ ਸਰਵਿਸ ਜਵਾਨ ਫੌਜੀ ਜਵਾਨ ਹੈ ਉਹਦੀ ਤੇ ਅਸੀਂ ਗੱਲ ਕਰ ਹੀ ਰਹੇ ਆ ਉਹਦੇ ਲਈ ਤੇ ਅਸੀਂ ਇਨਸਾਫ ਮੰਗ ਵੀ ਰਹੇ ਆ ਪਰ ਇੱਥੇ ਕਿਸੇ ਵੀ ਟੋਲ ਪਲਾਜੇ ਤੇ ਕਿਸੇ ਆਮ ਇਨਸਾਨ ਨੂੰ ਵੀ ਕਿਉਂ ਕੁੱਟਿਆ ਮਾਰਿਆ ਜਾਵੇ ਇਨਾਂ ਨੂੰ ਇਹ ਅਥਾਰਟੀ ਕਿਹੜੀ ਸਰਕਾਰ ਨੇ ਦਿੱਤੀ ਆ ਕਿੰਨੇ ਦਿੱਤੀ ਆ ਕਿਉਂ ਦਿੱਤੀ ਆ ਗਵਰਨਮੈਂਟ ਪੰਜਾਬ ਸਰਕਾਰ ਇਹਦੀ ਪੂਰੀ ਸ਼ਾਨ ਬੀਨ ਕਰੇ ਤੇ ਪੁਲਿਸ ਪ੍ਰਸ਼ਾਸਨ ਤੇ ਆਰਮੀ ਆਰਮੀ ਪ੍ਰਸ਼ਾਸਨ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਜੋ ਵੀ ਇਸ ਮਨਿੰਦਰ ਸਿੰਘ ਜਵਾਨ ਦੇ ਨਾਲ ਕੀਤਾ ਗਿਆ ਉਹਨੂੰ ਬਹੁਤ ਹੀ ਜਲਦੀ ਤੋਂ ਜਲਦੀ ਉਹਨੂੰ ਇਸ ਦੇ ਵਿੱਚ ਇਨਸਾਫ ਦਵਾਇਆ ਜਾਵੇ ਜੇ ਇਹ ਇਨਸਾਫ ਜਲਦੀ ਨਾ ਦਵਾਇਆ ਗਿਆ ਜਾਂ ਇਹਦੇ ਵਿੱਚ ਕੋਈ ਅਨਾਂਕਾਨੀ ਹੋਈ ਤੇ ਫਿਰ ਸਾਡੀ ਸਾਬਕਾ ਸੈਨਿਕ ਵੈਲਫੇਅਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਫਿਰ ਅਗਲਾ ਸਟੈਪ ਇਥੇ ਕੀ ਲਿਆ ਜਾਊਗਾ ਉਹਦੇ ਬਾਰੇ ਫਿਰ ਦੁਬਾਰਾ ਅਸੀਂ ਮੀਟਿੰਗ ਕਰਕੇ ਖੁਦ ਜਾਣਦੇ ਹੋ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਣੀ ਚਾਹੀਦੀ ਤੇ ਘਟਾਈ ਤਾਂ ਹੈ ਜੀ ਇੱਕ ਬਸ ਸਾਲ ਆ ਗਿਆ ਬਸ ਲਾਤੀ ਉਹਨੇ ਅੱਗੇ ਜਿਹੜੇ ਵੀਡੀਓ ਦੇ ਮੁਤਾਬਕ ਮੈਂ ਦੇਖੀ ਤੇ ਜਿਹੜਾ ਮੁਰਿਆਂ ਨੇ ਮੈਨੂੰ ਦੱਸਿਆ ਬਸ ਸਾਲਾ 15 ਦਿਨ ਤੋਂ ਫਰੀ ਜਾ ਰਿਹਾ ਪੈਸੇ ਨਹੀਂ ਨਾ ਹੱਦ ਜਾਂਦੇ ਲੋਕਾਂ ਨੂੰ ਗਾਲਾਂ ਕੱਢਦਾ ਸੀ ਉਹਨਾਂ ਨੇ ਬਸ ਵਾਲ ਨੂੰ ਰੋਕ ਕੇ ਭਾਈ ਤੂੰ ਬਸ ਰੋਜ਼ੇ ਜਾਣਾ ਦੋ ਚੱਕਰ ਲੰਘਦਾ ਤੇਰੇ 280 ਰੁਪਏ ਬੰਦ ਰਾ ਤੋ ਇੱਕ ਚੱਕਰ ਦੇ ਹੀ ਪੈਸੇ ਦੇ ਦੋ ਦੇ ਨਹੀਂ ਦੇ ਉਹਨਾਂ ਨੇ ਗੋਮ ਬਤਮੀਚ ਕਿੰਨੀ ਗਾਲਾਂ ਕੱਢੀਆਂ ਉਹਨਾਂ ਨੇ ਉਹਦੇ ਤੋਂ ਜ਼ਬਰਦਸਤੀ ਪਾਚੀ ਕਿਤਾ ਇਹ ਜਿਹੜਾ ਮੋੜਾ ਸੀ ਆਰਮੀ ਦਾ ਜਵਾਨ ਸੀ ਇਹ ਪਿੱਛੇ ਅਸੀਂ ਬਸਦੇ ਕਾਰ ਜਿਹੜੀ ਸੀ ਜੀ ਤੇ ਉਹਦੇ ਪਿੱਛੇ ਪੁਰਾਣੀ ਟਰੈਕਟਰ ਸੀ ਸ਼ਾਇਦ ਖਸੂਦ ਸੀਗੀ ਬੋਰ ਦੇ ਇਹਨਾਂ ਨਾਲ ਹੀ ਲਾਇਨ ਖੜੀ ਸੀ ਮੋੜਿਆ ਨੇ ਉਹਨਾਂ ਕਿਹਾ ਬਈ ਤੁਸੀਂ ਭਾਈ ਸਾਹਿਬ ਅੱਨਵਾਦੇ ਆ ਜਾਓ ਇਹ ਲਾਇਨ ਤੇ ਇੱਧਰ ਆ ਜਾਓ ਉਹਨਾਂ ਨੇ ਕਿਹਾ ਕਿ ਮੈਨੂੰ 1-2 ਮਿੰਟ ਹੋ ਗਿਆ ਇੱਥੇ ਮੈਂ ਇਸ ਲਾਇਨ ਤੇ ਜਾਵਾਂ ਤੁਹਾਨੂੰ ਫਿਰ ਜਿੱਥੇ ਬੈਠ ਕਰ ਰੋ ਬਸ ਚਲੀ ਗਈ ਅੱਗੇ ਬਸ ਗਈ ਉਹ ਵੀ ਚਲੇ ਗਏ ਪਿੱਛੇ ਕਿਸੇ ਨੇ ਮਤਲਬ ਉਹਨਾਂ ਨੂੰ ਪੈਸੇ ਮੰਗੇ ਰੋਕਿਆ ਡਾਈ ਕਾਰ ਕਿਸੇ ਨੇ ਨਹੀਂ ਕਿਹਾ ਫਿਰ ਉਹਦੇ ਬਾਅਦ ਇਹਨਾਂ ਦੀ ਗੱਲ ਵਧ ਗਈ ਉਹ ਅੱਗੇ ਜਾ ਕੇ ਖਲੋ ਗਿਆ ਕਿਤੇ ਹੋਟਲ ਦੇ ਕਿਤੇ ਸਾਈਡ ਤੇ ਉਹਨੇ ਗੱਡੀ ਲਈ ਪਰਮਾਤਮਾ ਜਾਣ ਦਾ ਉਹ ਗੱਲ ਕਰਨ ਆਏ ਜਾਂ ਕਿਸ ਤਰ੍ਹਾਂ ਇਹ ਫੇਰ ਹਿੰਦਾ ਇਹ ਹੱਥ ਪਾਈ ਜਿਹੜੀ ਆ ਉਹ ਉਹ ਵੀਡੀਓ ਤੇ ਮੈਂ ਦੇਖੀ ਹੈ ਹਾਂਜੀ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਾਮ ਨੂੰ ਫੌਜੀ ਆਪਣੇ ਕਾਰ ਦੇ ਉੱਤੇ 2-3 ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਨੂੰ ਆ ਰਹੇ ਸੀ ਗੰਢਿਆਲੇ ਉੱਥੇ ਪਿਆਰ ਵਾਸਤੇ ਲੱਗੀ ਸੀ ਪਿਆਰ ਵਾਸਤੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਹੋ ਰਿਹਾ ਸੀ ਇਹ ਪਿੱਛੇ ਸੀ ਜੋ ਇਹਨਾਂ ਦੀ ਐਫਆਈਆਰ ਦੇ ਮਤਲਬਕ ਸੀ ਐਫਆਈਆਰ ਕਰ ਦਿੱਤੀ ਹੈ ਨਾ ਤੇ ਬਿਆਨ ਤੇ ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਟੋਲ ਵਾਲਿਆਂ ਨੇ ਵਾਪਸੇ ਜਾਣ ਨੂੰ ਕਿਹਾ ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ ਪਿੱਛੇ ਜਾਮ ਲੱਗਾ ਉੱਥੋਂ ਹੀ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਤੇ ਇਹਦੇ ਵਿੱਚ ਦੋ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਸੀਗੇ ਬੰਦੇ ਇਹ ਹੈਗੇ ਆ ਅਮਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਵਿੱਚਤਰ ਸਿੰਘ ਪੁੱਤਰ ਰਵੈਲ ਸਿੰਘ ਇਹ ਇਹਨਾਂ ਨੇ ਫਿਰ ਇਹਨਾਂ ਦੇ ਕੁਰਬਾਨਾ ਮਾਰੀਆਂ ਉਹ ਅਸੀਂ ਪਰਚਾ 307 ਦੇ ਵਿੱਚ ਦਰਜ ਕਰ ਲਿਆ ਤੇ ਤਫਤੀਸ਼ ਚੱਲੀ ਹੈ ਅੱਜ ਦੇ ਦਿਨ ਇੱਥੇ ਕੋਈ ਨਾ ਵੀ ਘਟਨਾ ਵਾਪਰੀ ਹੈ ਕਿ ਇਹਨਾਂ ਨੇ ਅ ਸਿੰਘ ਮੰਦੋ ਸੈਜਾ ਗੋਨਬਈ ਮਨੋਗਦਾ ਆ ਕਿ ਬਿਲਕੁਲ ਬਿਲਕੁਲ ਇਹ ਜੋ ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜੱਥੇਬੰਦੀ ਨਾਲ ਰਿਲੇਟਡ ਆ ਉਹ ਜਿਹੜੇ ਉਹਨਾਂ ਦੇ ਮੁਖੀ ਹੈਗੇ ਆ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ ਕਿਉਂਕਿ ਅ ਤੇ ਅ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ ਇਹ ਉਹ ਰਾਜ ਹੈ ਬਾਬਰ ਮਨੂੰ ਇਹ ਜਿਹੜੇ ਤੋਂ ਇਹ ਜਿੱਥੇ ਹਾਰ ਬੰਨਣਾ ਨੂੰ ਕੱਟ ਕੀ ਚਾਉਂਦੀ ਹੈ ਨਹੀਂ ਕੋਈ ਗੱਲ ਨਹੀਂ ਜੀ ਬਿਲਕੁਲ ਪਰਚਾਰ ਸੀ ਰਜਿਸਟਰਡ ਕਰਤਾ ਸਾਰਿਆਂ ਦੇ ਰੈਸਟ ਪਾਵਾਂਗੇ ਇਹਦੇ ਵਿੱਚ